ਫਤਾਹਪੁਰ ਦੇ ਵਿੱਚ ਹਸਪਤਾਲ ਦੇ ਵਿੱਚ, ਸਰਕਾਰੀ ਹਸਪਤਾਲ 'ਚ ਉਹਨਾਂ ਫਰੂਟੀਆਂ ਦਾ ਤੇ ਸੈਂਡਵਿਚ ਦਾ ਲੰਗਰ ਲਾ ਦਿਆ, ਸੁੰਡੀਆਂ ਵੇਖ ਲਓ ਵਿੱਚ। ਇਹ ਹਸਪਤਾਲ ਵਾਲਿਆਂ ਦੀ ਕਰਤੂਤ ਜੇ ਲੋਕਾਂ ਦੇ ਨਿਆਣਿਆਂ ਨੂੰ ਬਿਮਾਰ ਕਰਨ ਦਾ। ਆ ਵੇਖੋ,
ਬੱਚਾ ਪਾਲਟੀ ਬਾਹਰ।
ਆ ਵੇਖੋ, ਆ ਬੱਚਿਆਂ ਨੂੰ ਸੈਂਡਵਿਚ ਦਿੱਤੇ। ਇਹ ਕਿਹੜੇ ਬੰਦੇ ਕੋਲ ਲਿਆ ਭਾਜੀ? ਕਿੰਨਾ ਬੱਚਾ ਤੁਸੀਂ ਮਰ ਜਾਣੇ, ਕਿਸੇ ਦੇ ਬੱਚੇ ਮਰ ਜਾਣਗੇ ਡਾਕਟਰ ਸਾਹਿਬ ਤੇ ਕੀ ਹੋਊਗਾ? ਆ ਵੇਖੋ।
ਚਲੋ ਗਲਤੀ ਨਾਲ ਆ ਗਿਆ ਹੋਊਗਾ।
ਨਹੀਂ ਨਹੀਂ ਪੁੱਤ, ਇੱਕ ਨਹੀਂ ਆ, ਸਾਰੇ ਹੀ। ਔਰ ਡਾਕਟਰ ਨੂੰ ਪੁੱਛੋ ਕਿੰਨੇ ਵਿਖਾਏ ਆ।
ਚਲੋ ਫਿਰ ਤੁਸੀਂ ਇਸ ਚੀਜ਼ ਨੂੰ ਆਪਾਂ ਪੈਕਡ ਹੀ ਨਾ ਤਾਂ।
ਨਹੀਂ ਨਹੀਂ, ਫੇਰ ਇਹ ਇੱਕ ਨਾਰਮਲ ਗੱਲ ਆ ਮੈਡਮ ਜੀ? ਇੱਕ ਨਾਰਮਲ ਗੱਲ ਥੋੜੀ ਨਾ ਕਿ ਨਾਰਮਲ ਗੱਲ ਆ?
ਨਹੀਂ ਨਹੀਂ, ਇੱਕ ਅੱਧੇ ਚ ਹੋ ਗਿਆ ਹੋਊਗਾ, ਆਪਾਂ ਵੀ ਖਾਦੇ ਨੇ।
ਇਹ ਇੱਕ ਅੱਧੇ ਚ ਨਹੀਂ ਆ। ਮੇਰੀ ਗੱਲ ਸੁਣੋ, ਇਹ ਨਾਰਮਲ ਗੱਲ ਆ? ਆਹ ਕਿੰਨੇ ਬੱਚੇ ਨਿੱਕਿਆਂ ਨਿੱਕਿਆਂ ਨੂੰ ਤੁਸੀਂ ਵੰਡ ਦਿੱਤੇ ਆ, ਇਹ ਕਿੱਥੇ ਜਾਣਗੇ ਬੱਚੇ?
ਚਲੋ ਕੋਈ ਲਾਮਾ, ਆਪਾਂ ਲਾਮਾ ਦਵਾਂਗੇ, ਠੀਕ ਹੈ? ਜਿੰਨੇ ਵੀ ਅਸੀਂ, ਮੈਂ ਹੁਣੇ ਉਹਨਾਂ ਨੂੰ ਜਾ ਕੇ ਲਾਮਾ ਦਵਾਂਗੀ।
ਇਹਦਾ ਜ਼ਿੰਮੇਵਾਰ ਹੈਗਾ ਕੋਈ ਜੇ ਕੋਈ ਬੱਚੇ ਲੋਕਾਂ ਦੇ ਬਿਮਾਰ ਹੋਏ ਤੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਲਾਮਾ ਦਵਾਂ।
ਮੰਨਦੇ ਤੁਸੀਂ ਨੇਕ ਕੰਮ ਕਰਨ ਦੇ, ਪਰ ਇਹੋ ਜਿਹੇ ਨੇਕ ਵੀ ਗੰਦ ਥੋੜੀ ਬੱਚਿਆਂ ਨੂੰ ਖਵਾਓਗੇ।
ਕੋਈ ਗੱਲ ਨਹੀਂ ਭਾਜੀ, ਆਪਾਂ ਲਾਮਾ, ਤੁਸੀਂ ਵੀਡੀਓ ਨਾ ਬਣਾਓ, ਆਪਾਂ ਲਾਮਾ ਦਵਾਂਗੇ
ਹਾਂਜੀ, ਤੁਸੀਂ ਲਾਮਾ ਦਿਓ।
ਗਲਤ ਗੱਲ ਆ।
ਮੈਂ ਹੁਣੇ ਉਹਨਾਂ ਨੂੰ ਲਾਮਾ ਦਵਾਂਗੀ।
ਇਹੋ ਜਿਹੀ ਸੇਵਾ ਕਰਨ ਦਾ ਮਤਲਬ ਕੀ ਹੈ ਮੈਡਮ ਜੀ, ਜੇਕਰ ਲੋਕਾਂ ਦਾ ਆਪਾਂ ਬੇੜਾ ਗਰਕ ਕਰਾਂਗੇ ਬੱਚਿਆਂ ਦਾ?
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਕਹਿੰਦੇ ਤੁਹਾਡੀ ਗੱਲ, ਮੈਂ ਤੁਹਾਡੀ ਗੱਲ ਬਿਲਕੁਲ ਸਮਝ।
ਆ ਜੇ ਸਰਕਾਰੀ ਹਸਪਤਾਲ ਜੀ, ਪਿੰਡ ਫਤਾਹਪੁਰ ਦੇ ਵਿੱਚ।
ਉਹਨੂੰ ਸੱਦ ਲੈਣ ਨਾ ਯਾਰ, ਬੇਕਰੀ ਵਾਲੇ ਨੂੰ ਸੱਦ ਲੈਣ। ਗੱਲ ਹੀ ਉਹਨਾਂ ਦੇ ਮੁੱਕਣੀ ਆਣ ਕੇ। ਗੱਲ ਉਹਨਾਂ ਦੇ ਮੁੱਕਣੀ ਆ।
ਜੀ ਫਤਾਹਪੁਰ ਜੀ।
ਕਿਹੜਾ ਇਲਾਕਾ ਜੀ? ਕੀ ਗੱਲ ਹੋਈ ਜੀ?
ਗੱਲ ਹੋਈ ਆ ਵੀਰ ਜੀ, ਸਵੇਰੇ ਲੰਗਰ ਲੱਗਾ, ਵਿੱਚੋਂ ਸੈਂਡਵਿਚ ਦੇ ਵਿੱਚੋਂ ਸੁੰਡੀਆਂ ਵਿਖਾਈਆਂ ਵੀ ਆ।
ਜੀ।
ਮੈਡਮ ਨੂੰ ਕਿਹਾ ਵੀ ਜੇ ਨਹੀਂ ਹੈਗਾ ਤੂੰ ਖਾ ਕੇ ਵੇਖ ਲਾ।
ਹੂੰ।
ਆਂਦੀ ਮੈਂ ਨਹੀਂ ਖਾਣਾ, ਤੁਹਾਨੂੰ ਲੰਗਰ ਨਹੀਂ ਮਿਲਿਆ, ਤੁਸੀਂ ਤਦ ਕਰਕੇ ਬਹਾਨੇ ਲਾਉਂਦੇ ਜੋ।
ਕਿਹਨਾਂ ਨੇ ਕਿਹਾ ਤੁਹਾਨੂੰ?
ਮੈਡਮ ਨੇ।
ਕਿਹੜੇ ਪਿੰਡ?
ਮੈਡਮ ਦਾ ਨਾਂ ਦਾ ਨਹੀਂ ਸਰ ਪਤਾ।
ਹਸਪੀਟਲ ਦੇ ਕੋਈ?
ਹਾਂਜੀ, ਇੱਕ ਨੰਬਰ 'ਚ ਲੰਗਰ ਵੀ ਇੱਥੇ ਲੱਗਾ ਸੀ ਜੀ।
ਜੀ। ਠੀਕ ਹੈ।
ਹਾਂਜੀ ਮਹਾਰਾਜ, ਜੇ ਕਿਸੇ ਗਰੀਬ ਦਾ ਬੱਚਾ ਤਾਂ ਠਾਂ ਹੋ ਗਿਆ ਤੇ ਡਾਕਟਰ ਭਰ ਦੇਣਗੇ, ਜਾਂ ਤੇ ਸਾਨੂੰ ਬੇਕਰੀ ਵਾਲਾ ਇੱਥੇ ਸੱਦ ਕੇ ਦੇਣ, ਸਾਡਾ ਫੈਸਲਾ ਇਹਨਾਂ ਨਾਲ ਤਦ ਆ, ਨਹੀਂ ਤੇ ਕੋਈ ਫੈਸਲਾ ਨਹੀਂ ਆਪਣਾ ਇਹਨਾਂ ਨਾਲ।
ਜਦੋਂ ਤੁਸੀਂ ਗੱਲ ਕੀਤੀ, ਇਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਸੀ ਤੁਹਾਡੇ ਨਾਲ?
ਰਵੱਈਆ ਔਖਾ ਔਖਾ ਕੋਈ ਆ।
ਅੱਛਾ ਜੀ।
ਤਦੇ ਭਾਜੀ ਤੁਹਾਡੇ ਕੋਲ ਨਿਊਜ਼ ਗਈ ਆ, ਤੁਸੀਂ ਆਏ ਜੋ ਇਸੇ ਕਰਕੇ।
ਹੂੰ ਹੂੰ।
ਤੁਸੀਂ ਉਦੋਂ ਭੈਣ ਜੀ ਸਾਨੂੰ ਕਹਿ ਦਿਓ ਵੀ ਚਲੋ ਵੀਰ ਜੀ ਅਸੀਂ ਲਿਆਂਦੇ ਆ, ਸਾਡੇ ਕੋਲ ਗਲਤੀ ਹੋ ਗਈ, ਅਸੀਂ ਉਹਨੂੰ ਇੱਥੇ ਸੱਦ ਲੈਂਦੇ ਆ, ਤੇ ਵੀਰ ਜੀ ਗੱਲ ਹੀ ਮੁੱਕ ਜਾਣੀ ਸਾਰੀ। ਬਾਕੀ ਇਹਨਾਂ ਆਪਣੇ ਆਪ ਹੀ ਗੱਲ ਵਧਾ ਲਈ ਆ।
ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਕਿਹਨੂੰ ਜ਼ਿੰਮੇਵਾਰ?
ਇਹ ਡਾਕਟਰ ਸਾਹਿਬ ਭਰਨਗੇ।
ਠੀਕ ਹੈ।
ਹਾਂਜੀ, ਕੋਈ ਬੱਚਿਆਂ ਨੂੰ ਵਾਧ ਘਾਟ ਹੋ ਗਈ ਆ, ਡਾਕਟਰ ਸਾਹਿਬ ਝੱਲਣਗੇ।
ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਆ ਵੀ ਇਹ ਉਹਨੂੰ ਇੱਥੇ ਸੱਦਣ ਜਿਹਦੇ ਕੋਲ ਲਿਆਂਦੇ ਆ, ਅਸੀਂ ਉਹਦੇ ਕੋਲ ਇਨਸਾਫ ਆਪੇ ਲਵਾਂਗੇ।
ਜੀ।
ਕਿਉਂਕਿ ਇਸ ਚੀਜ਼ ਦਾ ਹਸਪੀਟਲ ਨਾਲ ਲੈਣਾ ਹੀ ਨਹੀਂ ਹੈ ਨਾ।
ਤੁਹਾਡੇ ਹਸਪੀਟਲ ਜਿਹੜਾ ਅੱਜ ਲੰਗਰ ਵੰਡਿਆ ਗਿਆ ਵਾ, ਕੀ ਕਹਿਣਾ ਚਾਹੋਗੇ?
ਹਸਪੀਟਲ ਦਾ ਹੈ ਹੀ ਨਹੀਂ, ਉਹ ਪਰਸਨਲੀ ਉਹਨੇ ਦਿੱਤਾ। ਉਹਨਾਂ ਨੂੰ ਤੁਸੀਂ ਪੁੱਛ ਲਓ। ਹਸਪੀਟਲ ਵਾਲੇ ਹੋਏ ਫਿਰ ਮੈਂ ਰਿਸਪਾਂਸੀਬਲ ਆ, ਹੈ ਨਾ?
ਤੁਹਾਡੇ ਸਟਾਫ ਦੇ ਮੈਂਬਰ ਹੈ ਜੀ?
ਹਸਪੀਟਲ ਨਹੀਂ, ਉਹ ਆਮ ਆਦਮੀ ਦੇ ਰਿਸਪਾਂਸੀਬਲ।
ਤੇ ਜਿਹੜਾ ਲੰਗਰ ਵੰਡਿਆ ਗਿਆ, ਉਹਦੀ ਜ਼ਿੰਮੇਵਾਰੀ ਤੇ ਤੁਸੀਂ ਮੇਨ ਹੋ ਤੁਸੀਂ।
ਉਹ ਉਹਨਾਂ ਨੂੰ ਪੁੱਛੋ ਨਾ ਤੁਸੀਂ, ਉਹ ਪਰਸਨਲ ਉਹਨਾਂ ਨੇ ਵੰਡਿਆ, ਹਸਪੀਟਲ ਨਾਲ ਕੋਈ ਲੈਣਾ ਨਹੀਂ।
ਪਰ ਤੁਹਾਡੀ ਇਜਾਜ਼ਤ ਤੋਂ ਬਿਨਾਂ ਤਾਂ ਨਹੀਂ ਨਾ ਕੁਝ ਹੋ ਸਕਦਾ।
ਪਰਸਨਲ ਉਹਨਾਂ ਨੇ ਕੀਤਾ, ਮੇਰਾ ਹੈ ਹੀ ਨਹੀਂ। ਹਸਪੀਟਲ ਵੱਲੋਂ ਹੋਏ ਫਿਰ ਮੈਂ ਰਿਸਪਾਂਸੀਬਲ ਆ, ਮੈਂ ਹੈ ਹੀ ਨਹੀਂ ਇਸ ਚੀਜ਼।
ਮੈਡਮ ਜੀ, ਹਸਪੀਟਲ ਦੇ ਓਨਰ ਤੁਸੀਂ ਹੋ ਨਾ?
ਓਨਰ ਆ, ਬਟ ਮੈਂ ਅਲਾਉ ਮਤਲਬ ਹੈ ਹੀ ਨਹੀਂ, ਮੇਰੇ ਅੰਡਰ ਹੈ ਹੀ ਨਹੀਂ ਆ ਚੀਜ਼।
ਪਰ ਤੁਹਾਡੇ ਹਸਪੀਟਲ 'ਚ ਕੋਈ ਜ਼ਹਿਰ ਵੰਡ ਦੇਗਾ ਤੇ ਇਸ ਤਰ੍ਹਾਂ ਹੈਗਾ?
ਜੇ ਕੋਈ ਪਰਸਨਲ ਹੁੰਦਾ ਫਿਰ ਹੁੰਦਾ ਨਾ, ਪਰਸਨਲ ਹੈ, ਤੁਸੀਂ ਉਹ ਪਰਸਨਲ ਬੰਦੇ ਨਾਲ ਗੱਲ ਕਰੋ ਜਿਹਨਾਂ ਨੇ ਕੀਤਾ।
ਠੀਕ। ਮਤਲਬ ਕਿ ਸਰਕਾਰੀ ਦਾਇਰੇ ਦੇ ਅੰਦਰ
ਸਰਕਾਰੀ ਦਾ ਨਹੀਂ ਹੈ, ਸਰਕਾਰੀ ਹਸਪੀਟਲ ਦਾ ਨਹੀਂ ਹੈ। ਉਹਨਾਂ ਨੇ ਜੋ ਵੀ ਕੀਤਾ ਉਹ ਪਰਸਨਲ ਗੁਰੂ ਦੇ ਉਹਨਾਂ ਕੀਤਾ।
ਜੀ, ਸਰਕਾਰੀ ਦਾਇਰੇ ਦੇ ਅੰਦਰ ਕਿਸੇ ਨੇ ਲੰਗਰ ਵੰਡਤਾ, ਉਹਦੇ ਵਿੱਚ ਕੀੜੇ ਪਏ ਆ ਜਾਂ ਸੁੰਡੀਆਂ ਵਾ, ਉਹ ਤੁਸੀਂ
ਉਹਨਾਂ ਨਾਲ ਤੁਸੀਂ ਗੱਲ ਕਰ, ਤੁਸੀਂ ਉਹਨਾਂ ਦੀ ਬਾਈਟ ਲਓ ਨਾ। ਉਹ ਤੁਸੀਂ ਉਹਨਾਂ ਨਾਲ ਗੱਲ ਕਰੋ ਨਾ ਜਿਹੜੇ ਤੁਸੀਂ ਪਰਸਨਲੀ ਉਹਨਾਂ ਦੀ ਬਾਈਟ ਲਈ ਹੈ।
ਮਤਲਬ ਕਿ ਕੁਛ ਕੱਲ੍ਹ ਨੂੰ ਕੁਝ ਹੋ ਜਾਂਦਾ ਤੇ ਤੁਸੀਂ ਉਹਦੀ ਕੋਈ ਜ਼ਿੰਮੇ ਠੀਕ ਹੈ।
ਉਹ ਫਿਰ ਉਹਨਾਂ ਨੂੰ ਪੁੱਛਾਂਗੇ ਨਾ, ਉਹ ਤਾਂ ਫਿਰ ਇਨਕੁਆਇਰੀ ਹੋਏਗੀ ਤੇ ਓਬਵੀਅਸਲੀ ਫਿਰ ਟੀਮ ਬੈਠੇ ਉਹਨਾਂ ਨਾਲ ਗੱਲ।
ਹੈ ਤੁਹਾਡੇ ਸਟਾਫ ਮੈਂਬਰ ਹੀ ਹੈ ਜੀ?
ਨਹੀਂ, ਉਹ ਆਮ ਆਦਮੀ ਦੇ ਨੇ, ਆਮ ਆਦਮੀ ਦਾ ਸਟਾਫ ਹੈ।
ਆਮ ਆਦਮੀ ਪਾਰਟੀ। ਠੀਕ ਹੈ। ਹਾਂਜੀ ਸਰ, ਅੱਜ ਕੀ ਮਸਲਾ ਹੈ ਜੀ?
ਮਸਲਾ ਆਇਆ ਜੀ, ਸਾਨੂੰ ਉੱਥੇ ਫੋਨ ਆਇਆ ਜੀ ਥਾਣੇ ਵੀ ਇੱਥੇ ਹੋਸਪਿਟਲ ਪ੍ਰਤਾਪਪੁਰ ਹੋਸਪਿਟਲ ਸਰਕਾਰੀ ਹਸਪਤਾਲ ਲੰਗਰ ਲੱਗਾ ਅਤੇ ਉਹਦੇ 'ਚ ਜਿਹੜੇ ਸੈਂਡਵਿਚ ਆ ਉਹਨਾਂ ਦੇ ਵਿੱਚ ਵੀ ਸੁੰਡੀਆਂ ਨੇ।
ਠੀਕ ਹੈ ਜੀ।
ਉਹ ਚੈੱਕ ਕੀਤਾ, ਇੱਥੇ ਆ ਕੇ ਅਸੀਂ ਪੁੱਛ ਗਿੱਛ ਕੀਤੀ ਆ, ਮੈਡਮ ਅਮਨਜੋਤੀ ਆ ਜਿਹੜੇ ਇੱਥੇ ਜਿਨ੍ਹਾਂ ਨੇ ਲੰਗਰ ਲਾਇਆ ਸੀ, ਉਹਨਾਂ ਕਿਹਾ ਵੀ ਭੋਲਾ ਗੁਰਬਖਸ਼ ਨਗਰ ਦਾ, ਉੱਥੋਂ ਇਹ ਲੈ ਕੇ ਆਏ ਅਤੇ ਕੁਝ ਤਾਂ ਕਹਿੰਦੇ ਬਾਕੀ ਸਾਰੇ ਸਾਫ਼ ਆ, ਇੱਕ ਅੱਧੇ 'ਚ ਕਿਤੇ ਹੋ ਸਕਦਾ ਹੋ ਜੇ। ਠੀਕ ਹੈ ਜੀ। ਉਹਦੀ ਉਹਨਾਂ ਨੂੰ ਕਿਹਾ ਵੀ ਕੰਪਲੇਂਟ ਕਰੋ ਫੂਡ ਸਪਲਾਈ ਵਾਲਿਆਂ ਨੂੰ, ਉਹ ਜਾ ਰਹੇ ਆ ਉੱਥੇ।
ਸਰ, ਇਹ ਜਿਹੜੇ ਮੈਡਮ ਵੱਲੋਂ ਲੰਗਰ ਵੰਡਿਆ ਗਿਆ, ਇਹ ਕਹਿੰਦੇ ਕਿ ਆਮ ਆਦਮੀ ਪਾਰਟੀ ਕਲੀਨਿਕ ਦੇ ਜਿਹੜੇ ਹੈਗੇ ਆ ਡਾਕਟਰ ਨੇ, ਸਾਡੇ ਪਰਸਨਲੀ ਜਿਹੜੇ ਆ ਹਸਪੀਟਲ ਦੇ ਨਹੀਂ ਹੈਗੇ।
ਜੋ ਇਸ ਬਾਰੇ ਤਾਂ ਫਿਰ ਕਰ ਲੈਂਦੇ ਹਾਂ ਪੁੱਛ ਗਿੱਛ ਜੀ।
ਹਾਂਜੀ।
ਅਜੇ ਤਾਂ ਮੈਨੂੰ ਕੋਈ ਪਤਾ ਨਹੀਂ ਇਹਦੇ ਇਸ ਬਾਰੇ।
ਤੇ ਅਗਰ ਇਹਦੇ ਕੋਈ ਸੈਂਪਲ ਵੀ ਚੈੱਕ ਕੀਤੇ ਜਾਣਗੇ ਜੀ?
ਸੈਂਪਲ ਹਾਂਜੀ, ਉਹਨਾਂ ਨੂੰ ਕਿਹਾ ਵੀ ਆਹ ਵੇਖੋ ਜੋ ਹੈਗਾ ਇਹ ਫੂਡ ਸਪਲਾਈ ਵਾਲਿਆਂ ਉੱਥੇ ਦੇ ਕੇ ਆਓ, ਨਾਲ ਲਿਖਤੀ ਕੰਪਲੇਂਟ ਦਿਓ ਜੀ।
ਜਿਨ੍ਹਾਂ ਨੇ ਖਾਧੇ ਨੇ ਸਾਰੇ ਸੈਂਡਵਿਚ, ਕੋਈ ਨੂੰ ਕੋਈ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਤਾਂ?
ਉਹ ਕਾਰਵਾਈ ਹੋ ਜੂਗੀ ਉਹਨਾਂ 'ਤੇ।
ਠੀਕ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.